ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਦੋ ਟ੍ਰਿਕ ਲੈ ਕੇ ਆਏ। ਦੇਖੋ ਵੀਡੀਓ ਲਾਸਟ ਤੱਕ ਤੇ ਵੀਡੀਓ ਕਿਵੇਂ ਦੀ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਦੋਸਤੋ, ਇਸ ਤਰ੍ਹਾਂ ਆਪਣੇ ਘਰੇ ਪੈਕਟ ਹੁੰਦੇ ਨੇ ਤਾਂ ਉਹਨਾਂ ਨੂੰ ਖੋਲ੍ਹਣ ਵਿੱਚ ਬਹੁਤ ਮੁਸ਼ਕਲ ਹੋ ਜਾਂਦੀ ਹੈ। ਕਈ ਵਾਰ ਕੈਂਚੀ ਵੀ ਨਹੀਂ ਲੱਭਦੀ, ਇੱਧਰ ਉੱਧਰ ਰੱਖੀ ਜਾਂਦੀ ਆ, ਤਾਂ ਤੁਸੀਂ ਨੇਲ ਕਟਰ ਨਾਲ ਇਸ ਪੈਕਟ ਨੂੰ ਖੋਲ੍ਹ ਸਕਦੇ ਹੋ। ਦੋਨੋਂ ਸਾਈਡ ਤੇ ਹਲਕਾ ਹਲਕਾ ਜਿਹਾ ਟੱਕ ਲਗਾ ਦੇਣਾ ਨੇਲ ਕਟਰ ਦੇ ਨਾਲ। ਦੇਖੋ, ਤੁਹਾਡੇ ਸਾਹਮਣੇ ਹੀ ਹੈ, ਦੋ ਹਲਕੇ ਜਿਹੇ ਟੱਕ ਲਗਾ ਦਿੱਤੇ ਨੇ ਤੇ ਫਿਰ ਇਸ ਨੂੰ ਖਿੱਚ ਕੇ ਆਪਾਂ ਪੈਕਟ ਨੂੰ ਖੋਲ੍ਹ ਸਕਦੇ ਹਾਂ। ਦੇਖੋ, ਹੁਣ ਹਲਕੇ ਜਿਹੇ ਹੱਥਾਂ ਨਾਲ ਖੋਲ੍ਹ ਰਹੇ ਇਸ ਨੂੰ ਤੇ ਚੰਗੀ ਤਰ੍ਹਾਂ ਵਧੀਆ ਓਪਨ ਹੋ ਜਾਏਗਾ। ਜਿੱਥੇ ਅੜ ਜਾਏਗਾ, ਫਿਰ ਨੇਲ ਕਟਰ ਦੇ ਨਾਲ ਥੋੜ੍ਹਾ ਜਿਹਾ ਹੋਰ ਕੱਟ ਲਗਾ ਕੇ ਇਸ ਨੂੰ ਕੱਟ ਸਕਦੇ ਹਾਂ। ਨੇਲ ਕਟਰ ਦੇ ਨਾਲ ਵੀ ਵਧੀਆ ਕਟਿੰਗ ਹੋ ਜਾਂਦੀ ਆ। ਦੇਖੋ, ਹੁਣ ਸਾਰਾ ਹੀ ਪੈਕਟ ਖੁੱਲ੍ਹ ਗਿਆ ਏ। ਤੇ ਦੋਸਤੋ, ਇਹ ਟ੍ਰਿਕ ਕਿਵੇਂ ਦੀ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਓ ਦੋਸਤੋ, ਹੁਣ ਤੁਹਾਨੂੰ ਦੂਸਰੀ ਟ੍ਰਿਕ ਬਾਰੇ ਦੱਸਦੇ ਹਾਂ।
ਤਵੇ 'ਤੇ ਜਦੋਂ ਲਗਾਤਾਰ ਰੋਟੀ ਬਣਾਉਂਦੇ ਹਾਂ ਜਾਂ ਪਰੌਂਠੇ ਬਣਾਉਂਦੇ ਹਾਂ ਤਾਂ ਅਕਸਰ ਹੀ ਤਵੇ ਦੇ ਚਾਰ ਚੁਫੇਰੇ ਕਾਲਖ ਜੰਮ ਜਾਂਦੀ ਆ, ਜਿਸ ਕਾਰਨ ਆਪਣੀ ਰੋਟੀ ਵੀ ਵਧੀਆ ਨਹੀਂ ਬਣਦੀ, ਰੋਟੀ ਕਾਲੀ ਬਣਦੀ। ਇੱਕ ਵਧੀਆ ਟ੍ਰਿਕ ਹੈ ਇਸ ਤਵੇ ਨੂੰ ਮਿੰਟਾਂ ਸਕਿੰਟਾਂ ਵਿੱਚ ਸਾਫ਼ ਕਰਨ ਦੀ। ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਕੀ ਕਰਨਾ ਕਿ ਗੈਸ ਦੇ ਉੱਪਰ ਰੱਖ ਦੇਣਾ ਤਵਾ ਤੇ ਗੈਸ ਨੂੰ ਦੇਣਾ ਚਲਾ। ਫਿਰ ਇਸ ਦੇ ਵਿੱਚ ਨਹਾਉਣ ਵਾਲਾ ਸਾਬਣ ਕੱਦੂਕਸ਼ ਕਰ ਲੈਣਾ। ਮੈਂ ਇੱਥੇ ਨਹਾਉਣ ਵਾਲਾ ਸਾਬਣ ਵਰਤਿਆ, ਤੁਸੀਂ ਚਾਹੋ ਕੋਈ ਵੀ ਸਾਬਣ ਵਰਤ ਸਕਦੇ ਹੋ। ਤੇ ਉਸ ਤੋਂ ਬਾਅਦ ਪਾ ਦੇਣਾ ਪਾਣੀ ਥੋੜ੍ਹਾ ਜਿਹਾ, ਅੱਧੇ ਗਲਾਸ ਤੋਂ ਵੀ ਘੱਟ ਪਾਣੀ ਪਾ ਦੇਣਾ। ਦੇਖੋ, ਇਸ ਦੇ ਵਿੱਚ ਪਾਣੀ ਪਾ ਦਿੱਤਾ ਤੇ ਹੁਣ ਇਸ ਦੇ ਵਿੱਚ ਪਾ ਦੇਣਾ ਖਾਣ ਵਾਲਾ ਸੋਡਾ, ਅੱਧੇ ਚਮਚ ਦੇ ਕਰੀਬ ਪਾ ਦੇਣਾ ਖਾਣ ਵਾਲਾ ਸੋਡਾ। ਤੇ ਫਿਰ ਕਿਸੇ ਤਿੱਖੀ ਜਿਹੀ ਚੀਜ਼ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਚਾਰ ਚੁਫੇਰੇ ਜਿੰਨੀ ਵੀ ਇਸ ਦੀ ਮੈਲ ਹੈ ਸਾਫ਼ ਕਰ ਦੇਣੀ ਹੈ ਤੇ ਹਲਕਾ ਹਲਕਾ ਜਿਹਾ ਬਸ ਇਸ ਨੂੰ ਇਸ ਦੇ ਚਾਰ ਚੁਫੇਰੇ ਬਸ ਕੋਈ ਵੀ ਤਿੱਖੀ ਚੀਜ਼ ਮਾਰੀ ਜਾਣੀ ਹਲਕੇ ਜਿਹੇ ਹੱਥਾਂ ਦੇ ਨਾਲ, ਤਾਂ ਜੋ ਜਿੰਨੀ ਵੀ ਇਸ ਦੇ ਉੱਪਰ ਮੈਲ ਆ ਉਹ ਸਾਰੀ ਉੱਪਰ ਉਗਲ ਕੇ ਆ ਜਾਵੇ। ਦੇਖੋ, ਤੁਹਾਡੇ ਸਾਹਮਣੇ ਇਸ ਤਰ੍ਹਾਂ ਮੈਂ ਇੱਕ ਤਿੱਖੀ ਕੜਛੀ ਦਾ ਬੈਕ ਵਾਲਾ ਹਿੱਸਾ ਲਿਆ, ਉਸ ਦੇ ਨਾਲ ਕਰ ਰਹੀ ਸੀਗੀ ਪਹਿਲਾਂ। ਹੁਣ ਮੈਂ ਸਿੱਪੀ ਦੇ ਨਾਲ ਇਸ ਨੂੰ ਖੁਰਚ ਰਹੀ ਹਾਂ ਤਾਂ ਜੋ ਜਿੰਨੀ ਵੀ ਇਸ 'ਤੇ ਮੈਲ ਲੱਗੀ ਹੈ ਸਾਰੀ ਹੀ ਉੱਪਰ ਆ ਜਾਵੇ। ਜਦ ਤੱਕ ਪਾਣੀ ਸੁੱਕ ਨਹੀਂ ਜਾਂਦਾ, ਇਸ ਨੂੰ ਗੈਸ ਨੂੰ ਚੱਲਦਾ ਹੀ ਰਹਿਣ ਦੇਣਾ ਹੈ। ਤੇ ਦੇਖੋ, ਹੁਣ ਪਾਣੀ ਸੁੱਕ ਗਿਆ ਏ ਤੇ ਗੈਸ ਵੀ ਕਰ ਦਿੱਤਾ ਬੰਦ। ਜਿੰਨੀ ਵੀ ਉੱਪਰ ਕਾਲਖ ਸੀ ਸਾਰੀ ਇੱਕ ਜਗ੍ਹਾ ਤੇ ਇਕੱਠੀ ਹੋ ਗਈ ਆ। ਤੇ ਇਸ ਨੂੰ ਬਾਅਦ ਵਿੱਚ ਤੁਸੀਂ ਕਰ ਲੈਣਾ ਸਾਫ਼, ਸਾਫ਼ ਪਾਣੀ ਨਾਲ ਇਸ ਨੂੰ ਧੋ ਲੈਣਾ ਹੈ ਤੇ ਤੁਹਾਡੀਆਂ ਰੋਟੀਆਂ ਬਹੁਤ ਵਧੀਆ ਬਣਨਗੀਆਂ। ਦੋਸਤੋ, ਕਿਹੜੀ ਟ੍ਰਿਕ ਵਧੀਆ ਲੱਗੀ, ਇਹ ਵੀ ਕਮੈਂਟ ਕਰਕੇ ਦੱਸਿਓ ਜੀ।